ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਲੱਗੇ ਆ ਵੀਡੀਓ ਬਣਾਉਣ, ਬਹੁਤ ਸੋਹਣੇ ਆ ਪਸ਼ੂ ਬਾਈ ਕੋਲ ਆਏ ਆ। ਇੱਕ ਵੱਡੇ ਰਿਕਾਰਡ ਵਾਲੀ ਝੋਟੀ ਬੂਰੀ ਤਾਜੀ ਸੂਈ, ਬਹੁਤ ਸੋਹਣੀ ਤੇ ਵੱਡੇ ਰਿਕਾਰਡ ਲਈ ਤਿਲਾਂ ਵਾਲੀ ਝੋਟੀ ਬਾਈ ਆਏ ਬਾਈ ਕੋਲ ਆਈ ਆ ਤੇ ਤਾਜੀ ਸੂਈ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ
ਵੀਰ ਜੀ
ਕੀ ਹਾਲ ਜੇ?
ਅਕਾਲ ਜੀ।
ਹੋਰ
ਹਾਂ ਵਧੀਆ,
ਬੜੀ ਕਿਰਪਾ ਜੀ,
ਢਿੰਗ ਜੀ
ਠੀਕ ਠਾਕ ਜੀ,
ਬਹੁਤ ਵਧੀਆ ਕਿਰਪਾ ਵੀਰ ਜੀ।
ਬਾਬਾ ਠੀਕ ਠਾਕ?
ਠੀਕ ਠਾਕ
ਹਾਂਜੀ
ਉਹ ਮੇਰਾ ਨਹੀਂ
ਠੀਕ ਠਾਕ ਵੀਰ ਜੀ।
ਵਧੀਆ ਬਾਈ ਜੀ।
ਹਾਂਜੀ ਹਾਂਜੀ
ਮੈਂ ਨਾ ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਆਪਣੇ ਚੈਨਲ ਨੂੰ।
ਹਾਂਜੀ ਹਾਂਜੀ ਬਾਈ ਜੀ।
ਜਿੰਨੇ ਦੇਸਾਂ ਵਿਦੇਸਾਂ ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਤੇ ਬਹੁਤ ਹੀ ਜ਼ਿਆਦਾ ਵੀਰ ਅੱਜ ਜਾਨਵਰ ਚੰਗੇ ਸੀ ਤੇ ਵੀਰ ਆਏ ਸੀ ਪਟਿਆਲਿਓਂ ਤੇ ਮਈਆਂ ਪਰਲੀਆਂ ਦੋ
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਵਾਂ ਲੈ ਲਈਆਂ ਦੋਵੇਂ ਵੀਰ ਜੀ ਪਰਲੀਆਂ।
ਵੇਗੀਆਂ। ਹਾਂਜੀ, ਪਰਲੀਆਂ ਮਈਆਂ ਦੋਵੇਂ ਲੱਲੀਆਂ ਉਹਨਾਂ।
ਠੀਕ ਜੀ। ਉਹ ਸੀੜਾਂ ਹੀ ਆ ਜੀ। ਠੀਕ ਹੈ ਬਾਈ ਜੀ।
ਇਹ ਇੱਕ ਵੈਰ ਚੰਗੀ, ਉਹ ਵੀ ਵਿੱਚ ਨਾਲ ਹੀ।
ਹਾਂਜੀ ਹਾਂਜੀ
ਠੀਕ ਹੈ, ਵੈੜ ਹੈਗੀ। ਹਾਂਜੀ ਹਾਂਜੀ ਠੀਕ ਹੈ ਬਾਈ ਜੀ।
ਜਾਨਵਰ ਬਹੁਤ ਚੰਗੇ ਸੀ ਤੇ ਜ਼ਿਆਦਾ ਚੰਗੀ ਨਗੀਨਾ, ਇਹ ਕੌਮ ਦਾ ਹੀਰਾ, ਬਹੁਤ ਜ਼ਿਆਦਾ ਜਾਨਵਰ ਜ਼ਿਆਦਾ ਚੰਗਾ ਵੀਰ।
ਠੀਕ ਹੈ।
ਝੋਟੀ ਦੂਜਾ ਸੂਆ ਸੂਈ ਆ,
ਦੂਜਾ ਸੂਈ ਵੀਰ ਜੀ।
ਹਾਂਜੀ, ਪਿੱਤਲਾਂ ਵਾਲੀ ਬੋਰੀ ਤੇ ਤਾਜੀ ਸੂਈ, ਨਾੜੂ ਦੇ ਬੱਚਾ
ਚਲੋ ਆ ਗਈ ਬੋਲੀ ਜੇ।
ਤਾਜੀ ਸੂਈ, ਜੇਰ
ਤੇ ਵੇਖੋ।
ਜੇਰ ਪਾਤੀ
ਜੇਰ ਸੁੱਟ ਕੇ ਖੜੀ ਅਜੇ ਦੋ ਘੰਟਾ ਹੋ ਗਿਆ ਵੀਰ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ,
ਅਗੇ ਵਿੱਚ ਉੱਨੀ ਮਈਆਂ ਇਹ ਨਾਲ ਦੀਆਂ
ਆਹ ਕੋ ਜੇਰ ਪਾਤੀ,
ਠੀਕ ਹੈ।
ਵੇਖੀਆਂ, ਵੀਹ ਵੀਹ ਮਹੀਂ ਆ ਗਈ ਏ।
ਜੇਰ ਪਾਤੀ ਹੈ ਮੈਂ।
ਆ ਜੀ ਪਈ
ਹਾਂਜੀ,
ਜੇਰ ਪਾਸੇ ਵੀਰ ਕੋਈ ਆਪ ਅੰਦਾਜ਼ਾ ਲਾ ਲੇ ਇਹਨੇ ਕਿੰਨਾ ਦੁੱਧ ਕੱਢਣਾ।
ਸਹੀ ਗੱਲ ਬਾਈ ਜੀ ਥੱਲੇ।
ਜੇ ਵੀਰ ਦੋ ਦਿਨ ਹੋ ਜਾਂਦੇ ਨਾ ਸੂਈ ਨੂੰ, ਤੇ ਫੇਰ ਤੇ ਕਿਸੇ ਨੇ ਕਹਿਣਾ ਇਹਨੂੰ ਟਾਈਮ ਲਾਇਆ ਉਹ ਕੀਤਾ।
ਹਾਂ, ਸਹੀ ਗੱਲ ਭਾਈ, ਸਹੀ
ਤੇ
ਹੋਰ ਕਿੰਨਾ ਟਾਈਮ ਦਾ
ਗੱਲ।
ਗੱਲ ਹੈ ਵੀ ਕੋਈ ਹਰ ਵਾਰ ਵੀਰ ਕੋਈ ਚੰਗਾ ਜਾਨਵਰ ਹੋਵੇ ਨਾ, ਕਹਿ ਦਈਦਾ ਵੀ
ਉਹ ਤੇ ਵੀਰ ਜੀ ਤਾਜੀ ਸੂਈ ਜੇ
ਹਾਂ,
ਚੰਗਾ ਪਿੰਡ ਦੇਖ ਪੈਂਦਾ ਵੀ, ਜੇ ਰੂੜੀ ਦਾ ਪਿੰਡ ਦੇਖ ਪੈਂਦਾ ਵੀ ਇਹ ਪਿੰਡ 'ਚ ਡੰਗਰ ਹੈਗੇ ਆ, ਜਿਹੜੀ ਗੱਲ ਆ।
ਸਹੀ ਗੱਲ, ਸਹੀ ਗੱਲ। ਤੇ ਤਿਲਾਂ ਵਾਲੀ ਬੋਰੀ ਹੈਗੀ ਆ, ਸਾਰੀ ਸਾਰੀ ਬੋਡੀ ਦੇ ਤਿਲ ਆ।
ਪੂਰੀ ਚਲਾ
ਉੱਨੀ ਮਈਆਂ ਵਿਕੀਆਂ ਬੂੜੀਆਂ ਤੇ ਵੀਹਵੀਂ ਅੱਜ ਆਈ ਆ।
ਠੀਕ ਹੈ ਭਾਈ ਜੀ।
ਹਾਂਜੀ, ਆਹੋ।
ਆ ਸਾਰੀ ਬੋਡੀ ਦੇ ਤਿਲ ਆ,
ਉਹ ਬਚਾਣੀ
ਅਸਲ ਝੋਟੀ ਆ, ਨਾਲ ਹੀ ਬੱਚਾ ਵੀਰ ਲੈ ਆਈਏ ਅੰਦਰ।
ਮੂੰਹ ਤੱਕ
ਬੋਲੋ ਬੜੇ ਕੋਈ ਨਾ ਨਹੀਂ ਹੁੰਦਾ ਚੁੱਕ ਹੌਲੀ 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 ਕੋਈ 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 ਕੋਈ
ਫੇਸ ਤੱਕ ਵੀ ਹੁੰਦੀ ਆ। ਚੁੱਕ ਲਓ ਬੱਚਾ ਨਾਲੋਂ ਨਾਲ,
ਤੋਰੀ ਤਾਂ ਤੋਰ ਕੇ, ਹਾਂ
ਭਾਈ ਨਾ।
ਚੁੱਕ ਹੀ ਲਓ, ਚੁੱਕ ਲਓ।
ਹਾਂਜੀ ਹਾਂਜੀ। ਨਹੀਂ ਕੋਈ ਨਹੀਂ, ਕੋਈ ਤੋਰ ਕੇ ਲਈ
ਮੈਂ ਨਾ
ਕੋਈ ਨਾ ਹੌਲੀ
ਉਹਦੇ ਕੱਚੇ ਲੈ।
ਉਹਦਾ ਕੱਚੇ ਥਾਂ ਲਾਏ। ਤੇ ਵੇਖੋ ਮਹੀਂ ਤੋਰ ਝੋਟੀ ਬਹੁਤ ਸੋਹਣੀ ਵਧੀਆ,
ਜਾ ਤੂੰ ਆਇਆ।
ਤੋਰ ਤਾਰ ਚੈੱਕ ਕਰੋ, ਬਹੁਤ ਵਧੀਆ ਝੋਟੀ ਆ। ਨਗੀਨਾ ਕੱਢ ਕੇ ਲਿਆਏ ਬਾਈ ਅੱਜ।
ਇਹ ਵੀਰ ਜ਼ਿਆਦਾ ਚੰਗਾ ਜਾਨਵਰ ਹੈ,
ਹਾਂਜੀ, ਤੇ ਦੂਜੇ ਸੌ ਵਿੱਚ ਸੂਈ ਜੇ
ਅਸਲ ਚੀਜ਼ ਆ ਵੀਰ ਝੋਟੀ।
ਹਾਂਜੀ, ਦੂਜਾ ਸੂਆ ਸੂਈ ਆ।
ਤੇ ਸੂਈ ਸੂਈ ਤਿੰਨ ਘੰਟੇ ਹੋ ਗਏ, ਪਰ ਜੇਰ ਪਾਤੀ, ਵੱਡੀ
ਠੀਕ ਹੈ ਬਾਈ ਜੀ, ਇਹ ਵਿਖਾਤੀ।
ਇਹ ਵੀਰ ਚੰਗੇ ਨਾਮੀ ਬੰਦੇ ਕੋ
ਝੋਟੀ ਆ।
ਹਾਂਜੀ
ਜਿਹੜਾ ਲਾਈਵ ਚਵਾਈਆਂ ਦੇ ਵਿੱਚ ਨਾਲ ਮਈਆਂ ਪਾਉਂਦਾ ਆ ਵੀਰ, ਜਿਹੜੀ ਗੱਲ ਆ ਉਹਨਾਂ ਕੋ ਮੈਂ ਆਈ ਆ,
ਹਾਂਜੀ ਹਾਂਜੀ
ਉਹਦਾ ਨਾਮ ਇਹ, ਵੀਰ ਰੁਪਿੰਦਰ ਸਿੰਘ ਆ, ਵੇਰਕੇ ਸ਼ਹਿਰ ਦੇ ਵਿੱਚੋਂ ਲਈ ਆ।
ਠੀਕ ਜੀ। ਰੁਪਿੰਦਰ, ਠੀਕ ਹੈ, ਠੀਕ ਹੈ ਬਾਈ ਜੀ।
ਤੇ ਮੂਹਰਲਾ ਤੋਂ ਦੋਧੀ ਸਾਹਿਬ ਸਾਡੇ ਨਾਲ ਪਹਿਲੋਂ ਪੰਜ ਛੇ ਘਰੋਂ ਦਿੱਤੀਆਂ ਮਈਆਂ, ਕੱਲ੍ਹ ਆਂਦੇ ਤੁਹਾਡੇ ਸੱਜਣ ਕੋਲ ਮਹੀਂ ਆ ਤੇ ਤੁਸੀਂ ਲੈਣੀ ਆ।
ਹਾਂਜੀ, ਠੀਕ ਜੀ।
ਉਹਨਾਂ ਮਾਣੇ ਵਾਲੇ ਵੇਖ ਕੇ ਉਹਨਾਂ ਨੇ ਕਿਹਾ ਸੌਦਾ ਕਰਨਾ, ਮਾਣੇ ਨੇ ਕਿਹਾ ਵੀ ਆਹ ਵੀਰ ਮੈਂ ਦੇ ਦੇਣਾ ਉਹਨਾਂ ਤੇ ਦੇ- ਲੈ ਜਾਓ।
ਹਾਂ, ਠੀਕ ਹੈ।
ਹਾਂਜੀ, ਪਹਿਲੇ ਸੇ
ਪੂਰੇ ਮੁੱਲ ਦੀ ਮਹੀਂ ਵੱਡੀ ਝੋਟੀ।
ਪਰ ਅਸਲ ਚੀਜ਼ ਆ ਵੀਰ ਜਿਹੜੀ ਗੱਲ।
ਹਰਿਆਣੇ ਲਏ, ਪਹਿਲੇ ਸੇ ਹਰਿਆਣੇ ਲਏ, ਪਹਿਲੇ ਸੇ ਹਰਿਆਣੇ
ਠੀਕ ਜੀ। ਹਰਿਆਣੇ ਲਿਆਏ। ਠੀਕ ਜੀ। ਇਹ ਨੀਲੀ ਦਾ ਮਾਰ ਪੱਟਾ ਪਾਤਾ ਜੀ।
ਕੱਟਾ ਪਾਇਆ
ਨੀਲੀ ਦਾ ਕਟਾ ਪਾਇਆ ਨਾ ਆਪਣਾ ਸਾਨ ਜਿਹਦਾ ਮਾਲੀ ਪਾਇਆ। ਤੇ ਬਾਕੀ ਵੀਰ ਇਹ ਆ ਵੀ ਮਈ
ਠੀਕ ਹੈ। ਵੇਖੋ ਮਾਲੀ ਬੜਾ
ਇਹਦੀਆਂ
ਜਿਹੜਾ ਮਰਜੀ
ਸੋਹਣਾ ਵਧੀਆ ਮਾਲੀ।
ਅੱਖਾਂ ਵਾਲਾ ਆ।
ਠੀਕ ਹੈ, ਬਹੁਤ ਸੋਹਣਾ ਮਾਲੀ ਦਾ।
ਮਹੀਂ ਵੀਰ ਐ ਗਰੰਟੀ ਵਾਲੀ ਝੋਟੀ ਆ, ਅਸਲ ਦੁੱਧ ਕੱਢਣ ਵਾਲੀ।
ਠੀਕ ਹੈ ਬਾਈ ਜੀ, ਪੂਰੀਆਂ ਖੂਬੀਆਂ ਝੋਟੀ ਵਿੱਚ ਤੇ ਮੱਥਾ ਚਿੱਟਾ ਖੜਾ ਤੇ ਖੁਰ ਚਿੱਟੇ, ਬਹੁਤ ਵਧੀਆ ਨੀਲੀ ਜਿਉਂਦੀ ਨਾਲੇ ਤੇ ਬੂਰੀ ਵੱਡੀ ਤੇ ਤਿਲਾਂ ਵਾਲੀ ਬੂਰੀ, ਸਾਰੀ ਬੋਡੀ ਦੇ ਫੇਸ ਤੇ ਵੀ ਤਿਲ ਆ ਤੇ ਬੋਡੀ ਤੇ ਤਿਲ ਆ।
ਹਾਂਜੀ ਹਾਂਜੀ, ਵੱਡੀ ਤੋਰ ਕੇ ਮੜੀ ਵਿੱਚ। ਹਾਂਜੀ ਹਾਂਜੀ,
ਵਧੀਆ ਬੂਰੀ, ਵੱਡੀ ਬੂਰੀ ਰਿਕਾਰਡ ਵਾਲੀ।
ਚੰਗੀ ਜ਼ਿਆਦਾ ਵਧੀਆ ਪੂਰੇ ਦੁੱਧ ਵਾਲੀ ਝੋਟੀ ਆ,
ਸਹੀ।
ਵੱਡੀ ਝੋਟੀ ਜੀ।
ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਵੀਰ, ਸਾਫ
ਵੇਖੋ ਠੰਡੀ ਸੀਲ ਤੇ ਵੇਖੋ ਥੱਲੇ ਰਿਕਾਰਡ ਦੀ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ ਥਣ ਲੱਗਾ,
ਆਹ ਵੀਰ ਜੀ ਖਾਓ। ਖਾਣ ਬੜਾ ਨੋਕ
ਅਸਲ ਠੰਡੀ ਵੀਰ, ਗੱਲ ਹੀ ਕੋਈ ਨੀ।
ਬਹੁਤ ਪੂਰੀ ਗੱਲਬਾਤ ਸਿਰਾ। ਠੀਕ ਹੈ ਬਾਈ, ਬੈਗ ਉਹ ਖਾ ਦਿੰਨੇ ਆ ਥਣ
ਬਹੁਤ ਜ਼ਿਆਦਾ ਠੰਡੀ ਆ ਤੇ ਸਾਫ ਵੱਡੀ ਝੋਟੀ।
ਹਾਂਜੀ ਹਾਂਜੀ, ਵਿਖਾਓ ਵਿਖਾਓ ਜੀ ਸਾਰੀ ਸਾਰੀ।
ਸਾਰੇ ਸਲੀ ਕਰਾਉਨੇ ਪੂਰੀ ਦੇ। ਠੀਕ ਹੈ, ਤੇ ਥਣਾਂ ਦੇ ਤਿਲ ਹੈਗੇ
ਇਹ ਵੀਰ ਮਿਲਣੀ ਤੇ ਮਿਲਣੀ ਤੇ ਇੱਕੋ ਵੀਰ
ਹਾਂਜੀ ਹਾਂਜੀ
ਸਾਰੀ ਬੋਡੀ ਦੇ।
ਨੂੰ ਆ ਜਿਹੜੀ ਗੱਲ ਆ, ਪਰ ਜਿਹੜਾ ਵੀਰ ਭਰਾ ਲੈ ਗਿਆ ਨਾ
ਹਾਂਜੀ
ਹਾਂਜੀ, ਠੰਡੀ।
ਝੋਟੀ, ਯਾਦ ਕਰੂਗਾ ਵੀ ਠੀਕ ਝੋਟੀ ਨਗੀਨਾ ਅਸਲ।
ਸਹੀ ਗੱਲ ਬਾਈ ਜੀ। ਤੇ ਨਗੀਨਾ ਬਾਈ ਨੇ ਕੱਢ ਕੇ ਆਂਦਾ, ਬਹੁਤ ਸੋਹਣਾ ਤੂਫਾਨ ਨਗੀਨਾ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਕਿੰਨਾ ਦੁੱਧ ਭਰਦੀ ਰਹੀ ਬਾਈ ਪਹਿਲਾਂ?
ਦੁੱਧ ਵੀਰ ਪਹਿਲਣ ਝੋਟੀ ਨੇ ਕਹਿੰਦੇ ਵੀ ਜਿਹੜਾ ਕੰਡੇ ਦੇ ਦੁੱਧ ਜਿਹੜਾ ਆ, ਕਹਿਣ ਨੂੰ ਕਹਿ ਦਈਏ ਅਠਾਰਾਂ ਵੀਹ ਜਾਂਦਾ, ਵੀ ਜਿਹੜਾ ਸੋਲਾਂ ਕਿਲੋ ਦੁੱਧ ਪਹਿਲੇ ਸੂਏ ਕੰਡੇ ਤੇ ਚੜਾਇਆ ਹੈਗਾ, ਦੂਜਾ ਸੂਆ ਆ ਤੇ ਤਿੰਨ ਮਹੀਨੇ ਝੋਟੀਆਂ ਦਾ ਸਾਰੀਆਂ ਹੀ ਛੱਡੀ ਆ।
ਠੀਕ ਹੈ ਬਾਈ ਜੀ, ਠੀਕ ਹੈ।
ਜਿਹੜੀ ਗੱਲ ਆ ਝੋਟੀ ਐਰਕਾਂ ਵੀਰ ਵੀਹ ਕਿਲੋ ਦੀ ਝੋਟੀ ਦੀ ਆਸ ਹੈ, ਜਿਹੜੀ ਗੱਲ ਗਾੜੀ ਕਿਸੇ ਦੀ ਸੇਵਾ ਅੱਜ ਪਹਿਲੇ ਦਿਨ ਦੀ ਸੂਈ।
ਸੇਵਾ ਕਰਮੇ ਆ ਵੀ ਆਪਣੇ ਘਰ ਤਾਜੀ ਸੂਈ ਆ ਵੀ ਕਰਮੇ ਕਿਤੇ ਹਨਾ।
ਹਾਂਜੀ ਹਾਂਜੀ।
ਹਾਂਜੀ,
ਠੀਕ ਜੀ, ਆਪਣੇ ਘਰ ਤਾਜੀ ਸੂਈ, ਵਧੀਆ ਝੋਟੀ ਰਿਕਾਰਡ ਵਾਲੀ।
ਬਹੁਤ ਜ਼ਿਆਦਾ ਚੰਗੀ ਝੋਟੀ,
ਠੀਕ ਹੈ ਬਾਈ ਜੀ।
ਵੱਡੀ ਵੀਰ ਫੁੱਲ ਸਾਈਜ਼ ਵੇਖ ਲਓ, ਉੱਤੇ ਰੱਬ ਦਾ ਨਾਂ ਹੈ ਜਿਹੜੀ ਗੱਲ ਆ।
ਸਾਰੇ ਪੱਖੋਂ ਸਾਰੇ ਪੱਖੋਂ ਵਧੀਆ, ਪੂਰਾ ਬ੍ਰਾਂਡ ਪੀਸ ਤੇ ਲੇਵਾ ਲੁਵਾ ਪੂਰਾ ਵਧੀਆ।
ਕੋਈ ਵੀਰ ਜੀ ਹਾਂਜੀ ਇੱਕ ਵੀ ਕੋਈ ਨੁਕਸ ਕੱਢੇ ਮਈ ਜੀ ਵਿੱਚ।
ਠੀਕ ਜੀ।
ਇਹ ਕਹਿੰਦੇ ਨਾ ਵੀਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਇਹ ਹੈਗੀਆਂ ਜੇ
ਹੂੰ
ਇਹ ਸੌ ਸੌ ਹੀ ਹੈ ਵੀਰ ਜੀ।
ਸੌ ਸੌ, ਇਹਦੇ ਵਿੱਚ ਨਹੀਂ ਕੋਈ ਐਬ ਨਹੀਂ ਕੱਢ ਸਕਦਾ ਵੀ ਝੋਟੀ 'ਚ ਆਹ ਗੱਲੋਂ ਕਮੀ।
ਤੇ ਮਾਲੀ ਪੂਰਾ ਘੈਂਟ ਆ, ਪੂਰਾ ਵਧੀਆ,
ਹਾਂਜੀ ਹਾਂਜੀ, ਮਾਲੀ ਕਟਾ।
ਪਿਓਰ ਨੀਲੀ ਦਾ ਵੀਰ ਆ ਗਿਆ, ਚਿੱਟੀਆਂ ਅੱਖਾਂ ਦਾ ਬੱਚਾ
ਪੂਰਾ ਪਲਿਆ। ਠੀਕ
ਬੱਚਾ
ਅਜੇ ਵਿਖਾਉਣ ਵਾਲਾ ਹੋਵੇ ਤੇ।
ਬੱਚਾ ਤਗੜਾ ਤਾਂ ਮਈ ਨੇ ਚੱਲੀਆਂ ਵੀਰ ਜੀ
ਠੀਕ ਹੈ ਬਾਈ। ਤੇ ਕੀ ਮੁੱਲ ਬਾਈ ਫਿਰ ਇਹਦਾ?
ਮੁੱਲ ਵੀਰ ਜਿਹੜਾ ਕਿ ਵੀਰ ਭਰਾ ਨੇ ਮੈਂ ਲੈਣੀ ਆ,
ਹਾਂ
ਫੋਨ ਤੇ ਹੋਣੀ ਜੇ
ਤੇ ਬਾਕੀ ਜਾਨਵਰ ਚੰਗਾ ਸਾਡਾ ਵੀਰ ਭਰਾਵਾਂ ਮਾਣ ਕੀਤਾ, ਤੇ ਜਿਹੜੇ ਵੀਰ ਨੇ ਮੈਂ ਲੈਣੀ ਆ ਤੇ ਫੋਨ ਲਾ ਲੇ।
ਹਾਂ,
ਵੀਰ ਦਾ ਪੂਰਾ ਮਾਣ
ਫੋਨ ਕਰ ਲਈ।
ਹਾਂਜੀ, ਫੋਨ
ਕਰਾਂਗੇ ਜਿਹਨੇ ਲੈਣੀ ਹੈ।
ਠੀਕ ਆ।
ਹਾਂਜੀ
ਤੇ ਬਾਈ ਹੁਣੀ ਉਦਾਂ ਟੋਲੀਆਂ ਤੇ ਆਉਂਦੀਆਂ।
ਫੋਨ ਤੇ ਮੁੱਲ ਕਰ ਲਾਂਗੇ ਝੋਟੀ ਦਾ,
ਹਾਂਜੀ
ਕਿਉਂਕਿ ਵੀਰ ਜੀ ਮੁੱਲ ਕਰਨ ਨੂੰ ਫਿਰ ਪਤਾ ਗੱਲ ਕੀ, ਜਿਹੜਾ ਕਿ ਵੀਰ ਭਰਾ ਕੋਈ ਵਪਾਰੀ ਵੀ ਵੀਰ ਲੈ ਲੈਂਦਾ ਚੰਗੀ ਮੈਂ ਨੂੰ ਵੱਡੀ,
ਹਾਂਜੀ ਹਾਂਜੀ
ਆਹਾ,
ਤੇ ਕਈ ਸਾਂਭ ਕੇ ਦੁੱਧ ਤੇ ਚੜਾ ਕੇ ਮੈਂ ਵੇਚਦੇ ਆ, ਤੇ ਉਹ ਹਾਂ
ਵੇਖਦੇ ਕਿ ਮੰਡੀ 'ਚ ਖੜ ਸਕਦਾ ਹਨਾ।
ਹਾਂਜੀ ਹਾਂਜੀ
ਕਈ ਗੱਲਾਂ ਹੁੰਦੀਆਂ ਵੀਰ।
ਠੀਕ ਹੈ,
ਮੈਂ ਜਿਹੜੀ ਅਸਲ ਸੌ ਚੋਂ ਸੌ ਪਰਸੈਂਟ ਜਿਹੜੀ ਗੱਲ ਆ, ਕੋਈ ਕਮੀ ਪੇਸ਼ੀ ਵਾਲੀ ਨਹੀਂ ਝੋਟੀ ਜਿਹੜੀ ਗੱਲ,
ਠੀਕ ਹੈ ਬਾਈ। ਇਹ ਵੱਡੀ ਝੋਟੀ ਆ, ਪੂਰੀ ਸਾਫ, ਪੂਰੀ ਬ੍ਰਾਂਡ ਪੀਸ ਆਉਂਦਾ ਬਾਈਆਂ ਨੇ ਕੱਢ ਗਿਆ ਜੀ,
ਹਾਂਜੀ ਹਾਂਜੀ।
ਅਸਲ ਚੀਜ਼।
ਪੂਰਾ ਤਗੜਾ।
ਮਈਆਂ ਵੀਰ ਆਪਣੇ ਹੋਰ ਵੀ ਲਈਆਂ ਦੋ ਤਿੰਨ,
ਠੀਕ, ਹਾਂਜੀ
ਸਵੇਰੇ ਆਉਣੀਆਂ ਵੀ,
ਤੇ ਮੈਂ ਵੀਰ ਇਹ ਆ ਵੀ ਸਾਨੂੰ ਵੀ ਪਤਾ ਕਿਹੜੇ ਕਿਹੜੇ ਇਲਾਕੇ, ਜਿੱਦਾਂ ਉਧਰ ਹਰਿਆਣੇ 'ਚ ਪਤਾ ਉਹਨਾਂ ਨੂੰ ਕਿਹੜੇ ਇਲਾਕੇ ਦੀ ਮੈਂ ਦੁੱਧ ਕੱਢਦੀ ਆ, ਤੇ ਇੱਧਰ ਸਾਨੂੰ ਪਤਾ ਕਿਹੜੇ ਕਿਹੜੇ ਇਲਾਕੇ ਦੀ ਮੈਂ ਦੁੱਧ ਕੱਢਦੀ ਆ, ਤੇ ਉਹ ਇਲਾਕੇ ਵੱਲ ਜ਼ਿਆਦਾ ਫਿਰੀਦਾ।
ਹਾਂਜੀ, ਸਹੀ ਸਹੀ ਗੱਲ।
ਹੁਣ ਚੰਗੀਆਂ ਸੂਈਆਂ ਮਈਆਂ ਤਿੰਨ ਚਾਰ ਅੱਜ ਲਈਆਂ, ਸਵੇਰੇ ਪਹੁੰਚ ਜਾਣੀਆਂ।
ਠੀਕ ਹੈ
ਸਵੇਰੇ ਆਉਣੀਆਂ ਵੀ।
ਹਾਂਜੀ,
ਬਾਈ ਜੀ, ਠੀਕ।
ਤੋਰੀਆਂ ਉਹਨੂੰ ਉਹਨੂੰ ਤੋਰਾਂ ਬੱਚਾ ਹੋ ਰਹੀ ਤੋਰ ਭੁੱਲੀ।
ਲੈ ਜਾਓ ਬਾਈ, ਚੁੱਕ ਲਓ, ਚੁੱਕੋ ਜਵਾਕ।
ਹੌਲੀ ਤੋਰ, ਹੌਲੀ ਤੋਰ ਜਾ।
ਹੌਲੀ ਹੌਲੀ ਤੋਰ ਕੇ ਲੈ ਜਾ।
ਨਹੀਂ ਤੋਰੀ ਹੌਲੀ, ਨਹੀਂ ਏਦਾਂ ਤੁਰੀ ਜਾ, ਹੌਲੀ ਹੌਲੀ ਹੌਲੀ।
ਮੈਂ ਚੁੱਕ ਲਾ ਫਿਰ।
ਧਿਆਨ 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 ਨਾਲ,
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਪੈਰ ਨਾ ਰੱਖ ਦੇ ਪੈਰ ਤੇ ਪੈਰ।
ਧਿਆਨ ਧਿਆਨ ਸੁੱਟਣ ਦੇ।
ਪੂਰਾ ਵੀਰ ਜ਼ਿਆਦਾ ਚੰਗਾ ਨਗੀਨਾ ਆ ਕਿ ਜਿਹੜਾ ਕਿ ਵੀਰ ਲੈ ਗਿਆ ਨਾ, ਇੱਕ ਘਰ ਦਾ ਸ਼ਿੰਗਾਰ ਆ ਝੋਟੀ।
ਸਹੀ ਗੱਲ ਬਾਈ ਜੀ, ਪੂਰੀ ਆਦਤ ਆ ਦੇ ਪਿੱਛੇ ਜਾਊਗੀ, ਮਾਰ ਚੜ੍ਹਦੀ ਕਲਾ ਰੱਖੇ ਤੇ ਵਧੀਆ ਝੋਟੀ।
ਨਾ ਨਾ ਮਹਾਰਾਜ ਬਾਬਾ ਦੀਪ ਸਿੰਘ ਕਰਮਾਂ ਵਾਲੀ ਨੂੰ ਹੋਰ ਬਰਕਤ ਦਵੇ, ਪਰ ਜਿਹੜਾ ਝੋਟੀ ਲੈ ਗਿਆ ਨਾ ਯਾਦ ਕਰੂਗਾ ਵੀ ਠੀਕ ਹੈ ਜਾਨਵਰ ਲਿਆਂਦਾ, ਇੰਨੀ ਜ਼ਿਆਦਾ ਚੰਗੀ
ਹਾਂਜੀ, ਠੀਕ ਹੈ ਬਾਈ ਜੀ,
ਤੇ ਨਹੀਂ ਉੱਥੇ ਜਾ ਕੇ ਦੱਸੀ ਨਾ ਆਪਾਂ
ਤੇ ਠੰਡੀ।
ਠੀਕ
ਨੇ, ਤੇ ਦੁਨੀਆ ਖਲੋ ਖਲੋ ਵੇਂਦੀ ਵੀ ਕਿੱਥੋਂ ਮਈਆਂ ਪੁੱਟੀ ਜਾ ਕੇ।
ਜਵਾਬ ਬੜਾ ਲੱਗਾ ਵੀ ਝੋਟੀ ਵੱਡੀ।
ਠੀਕ ਹੈ ਬਾਈ ਜੀ। ਵਧੀਆ ਝੋਟੀ, ਸਾਫ ਸੁਥਰੀ ਤੇ ਪੂਰੀ ਬ੍ਰਾਂਡ ਪੀਸ ਬਾਈ ਨੇ ਕੱਢ ਕੇ ਆਂਦਾ।
ਇਹ ਜੇ ਤੇ ਵੀਰ ਵੀਰ ਹੋਇਆ ਕੋਈ ਪਰਖ ਵਾਲਾ,
ਕੋਕਾ ਜਿਹੜਾ ਟੌਪ ਕੋਕੇ ਉਹ ਆ, ਦੂਜਾ ਸੂਆ ਟੌਪ ਦੇ ਕੋਕੇ ਹੁੰਦੇ ਆ ਇਹ।
ਦੂਜਾ ਸੂਆ ਆ,
ਇਹ ਵੀਰ ਜੇ ਤੇ ਹੋਇਆ ਵੀ ਜਿਹੜਾ ਵੀਰ ਪਰਖ ਵਾਲਾ,
ਹਾਂ
ਉਹਨੇ ਇੱਕ ਮਿੰਟ ਨਹੀਂ ਲਾਉਣਾ, ਇੱਕ ਮਿੰਟ ਨਹੀਂ ਲਾਉਣਾ
ਉਹ ਤੇ ਝੋਟੀ ਚੁੱਕ ਤੂੰ ਪਹਿਲੇ ਫੋਨ ਤੇ ਹੀ।
ਹਾਂ,
ਉਹਨੇ।
ਜਿਹੜੀ ਗੱਲ ਹੈ, ਜਿਹਨੂੰ ਪਰਖਿਆ ਵੀ ਅਸਲ ਡੰਗਰ ਆ, ਜਾਨਵਰ ਆ,
ਸਹੀ ਗੱਲ, ਸਹੀ ਗੱਲ, ਹਾਂਜੀ, ਸਹੀ ਗੱਲ ਜੀ,
ਉਹਨੇ ਇੱਕ ਮਿੰਟ ਲਾਉਣਾ ਵੀਰ ਜੀ।
ਤੇ ਜ਼ਿਆਦਾ ਨਗੀਨਾ ਜ਼ਿਆਦਾ ਚੰਗਾ ਆ ਟੌਪ ਦਾ
ਸਹੀ ਗੱਲ ਬਾਈ,
ਇਹ ਪੁੱਠਾ ਵੇਖੋ ਝੋਟੀ ਦਾ ਕਿੱਡਾ ਜੇ,
ਕੁਆਲਟੀ ਦਾ। ਹਾਂਜੀ, ਅਸਲ
ਸਹੀ ਗੱਲ ਬਾਈ ਜੀ।
ਪੁੱਠਾ ਬੜਾ ਬੜਾ ਝੋਟੀ ਦਾ।
ਚੀਜ਼ ਆ।
ਪੁੱਠਾ ਵਠਾ ਪੂਰਾ ਚੌੜਾ ਵਧੀਆ ਬ੍ਰਾਂਡ ਦੇਖੋ।
ਹਾਂਜੀ, ਬੜੀ ਝੋਟੀ ਵੱਡੀ ਹੈ।
ਮਈਆਂ ਵੀਰ ਬੜੀਆਂ ਬੜੀਆਂ ਚੰਗੀਆਂ ਸੀ, ਅੱਜ ਹੋਰ ਵੀ ਦੋ ਤਿੰਨ ਘਾਲਤੀਆਂ ਝੋਟੀਆਂ ਆ ਵੀ ਮਈਆਂ ਬਹੁਤ ਚੰਗੀਆਂ ਵੇ।
ਹਾਂਜੀ, ਬਾਬਾ ਜੀ ਦੀ ਕਿਰਪਾ, ਬਾਬਾ ਜੀ ਕੱਢ ਕੱਢ ਦਿੰਦੇ ਪੀਸ।
ਮੈਂ ਨਾ ਆਹ ਤਿਲ ਹੁੰਦਾ ਸੀ ਮੇਰੇ ਹੱਥ ਦੇ, ਮਾਤਾ ਸਾਡੀ ਆਂਦੀ ਨਹੀਂ ਤੈਨੂੰ ਕੜਾ ਆ ਆ ਵੇਖ,
ਹਾਂ, ਕਿਤੇ ਬਾਬਾ ਜੀ ਚੰਗੀ ਤਰ੍ਹਾਂ ਖਾਣਾ ਉਹਨੇ
ਬਾਬਾ ਕਰਮਾਂ ਵਾਲਾ, ਬਾਬੇ ਤੇ ਲਿਆ
ਆਂਦੀ ਵੀ ਤੈਨੂੰ ਕ- ਕ- ਕੜਾ ਪੈਣਾ ਵਾ।
ਹਾਂ
ਕੜਾ ਪੈਣਾ
ਇਹ ਤੇ ਮੈਂ ਗਿਣਿਆ ਪੰਜ ਹਜ਼ਾਰ ਤਿਲ ਗਿਣਿਆ ਮੈਂ, ਇਹ ਕੈਂਠੇ ਦਾ ਹੱਕਦਾਰ ਆ।
ਪਰ
ਤੇ ਤੁਸੀਂ ਗਿਣਦਾ ਆ,
ਤੇਲ
ਹਾਂ
ਫਿਰ ਦਿਲ ਗਿਣਦੇ ਜੇ ਬਾਬਾ ਜੀ, ਬਾਬਾ ਯਾਦ ਕਰਾਉਂਦੇ ਆ ਤੇ ਫਿਰ।
ਬਾਬਾ ਜੀ ਆ ਵੇਖੋ ਸਹੀ ਵੀਰ ਜੀ, ਮਈ ਅਸਲ ਚੀਜ਼ ਆ ਕੇ ਜਿਹਨੂੰ ਕਹਿ ਦਿੰਦੇ ਆ ਬੂਰੀ।
ਠੀਕ ਹੈ। ਹਾਂਜੀ,
ਇਹ ਪਤਾ ਗੱਲ ਕੀ ਵੀਰ, ਕੋਈ ਮਈ ਵੇਚਦਾ, ਉਹ ਵੀਰ ਨੇ ਇੱਕੋ ਗੱਲ ਕਹੀ ਮਈ ਲੈਣ ਤੋਂ ਪਹਿਲਾਂ, ਆਂਦਾ ਵੀ ਦੋਧੀਆਂ ਕੋਲੋਂ ਲੋਕੀ ਮਈ ਝਾਕ ਜਾਂਦੇ ਲੈਣ ਲੱਗਿਆਂ।
ਹਾਂ ਹਾਂ
ਆਂਦਾ ਅਸੀਂ ਵੀ ਦੋਧੀ ਆਪ ਆ, ਪਰ ਦੋਧੀ ਕੋਲ ਮਈ ਲੈਣ ਲੱਗਾ ਲੋਕੀ ਜਾਂਦੇ ਝਾਕ ਵੀ ਇਹਨੇ ਮਈ ਨਿਕੰਮੀ ਵੇਚਣੀ ਇਹਦਾ, ਪਰ ਨਹੀਂ ਕੋਈ ਲੋੜ ਹੁੰਦੀ ਜਿਹੜੀ ਗੱਲ ਆ, ਪਰ ਅਸਲ ਆਦਾ ਚੀਜ਼ ਆ ਮਈ ਜਿਹਨੂੰ ਕਹਿੰਦੇ।
ਹਾਂਜੀ, ਹਾਂ ਹਾਂ, ਸਹੀ ਗੱਲ। ਵੱਡਾ ਬ੍ਰਾਂਡ ਪੀਸ ਆ ਤੇ ਕੋਕੇ ਕੋਕੇ ਇਹ ਇਹੋ ਜਿਹੀਆਂ ਝੋਟੀਆਂ YouTube ਤੇ ਪਾਕਿਸਤਾਨ ਵੇਖੀ ਦੀਆਂ।
ਇਹਦੇ ਵਿੱਚ ਵੀਰ ਕੋਈ ਲਿਖਾ ਕੇ ਲੈ ਜੇ ਦੁੱਧ ਦਾ ਨਹੀਂ ਸੇਵਾ ਦਾ, ਪਰ ਇਹ ਚ ਕੋਈ ਕਮੀ ਪੇਸ਼ੀ ਨਹੀਂ ਆ
ਹਾਂਜੀ ਹਾਂਜੀ,
ਜਿਹੜੀ ਗੱਲ।
ਇਹ ਜੀ ਮੂੰਹ ਜੋ ਛੇ ਸੱਤ ਮਹੀਆਂ ਹੀ ਲੈਂਦੀ ਇੱਕੋ ਘਰੋਂ ਹੀ, ਤੇ ਆਹ ਵੀ ਉਹਨਾਂ ਦਵਾਈ, ਪਰ ਉਹਨੇ ਇੱਕ ਗੱਲ ਕਹੀ ਸਾਨੂੰ, ਆਂਦੇ ਵੀ ਜੀ ਤੁਸੀਂ ਦੂਜਾ ਫੇਰਾ ਨਹੀਂ ਮਾਰਦੇ,
ਹਾਂਜੀ ਹਾਂਜੀ, ਹਾਂ ਹਾਂ,
ਆ ਇੱਕੋ ਫੁੱਲ ਲਾਈ ਦੇ
ਇੱਕੋ ਫੇਰਾ ਤੁਸੀਂ ਲਾਉਂਦੇ, ਇੱਕੋ ਫੇਰਾ ਤੁਸੀਂ ਲੈ ਜਾਂਦੇ।
ਸਹੀ ਗੱਲ ਬਾਈ, ਸਹੀ ਗੱਲ।
ਆਹ ਦੂਜੇ ਫਿਰ ਮੌਕਾ ਨਹੀਂ ਦੇਗਾ ਵੀਰ ਜੀ।
ਇਹ ਪਾਕਿਸਤਾਨ ਝੋਟੀਆਂ ਬਾਬਾ ਜੀ ਹੁੰਦੀਆਂ, YouTube ਤੇ ਵੇਖੀਦਾ ਆ, ਉੱਥੇ ਹੁੰਦੀਆਂ ਝੋਟੀਆਂ ਬਹੁਤ ਸਾਫ ਵੱਡੀਆਂ ਤੇ ਨਾਲ
ਆਹੋ ਹਾਂਜੀ।
ਹੁਣ ਵੀਰ ਜੀ ਪਹਿਲੀ ਝੋਟੀ ਆਪਣੀ ਇਧਰੋਂ ਝੋਟੀ ਲਈ ਸੀ, ਕਾਲੀ ਝੋਟੀ ਜਿਹੜੀ ਵੱਡੀ ਪਾਈ, ਤੇ ਜਗਰਾਵਾਂ ਵੀਰ ਲੈ ਗਿਆ, ਕੱਟੀ ਦਿੱਤੀ ਸੀ ਝੋਟੀ ਨੇ ਉਹਨੇ ਮਗਰ, ਤੇ ਅਠਾਰਾਂ ਕਿਲੋ ਦੁੱਧ ਦੇਂਦੀ
ਨੂੰ ਵੇਖੋ ਦੁੱਧ ਵਾਲੀ ਬਹੁਤ ਵਧੀਆ। ਹਾਂਜੀ ਹਾਂਜੀ, ਠੀਕ ਹੈ।
ਦੋ ਦੇਣ ਦੀ ਹੁਣ
ਆ।
ਅਠਾਰਾਂ ਕਿਲੋ,
ਤੇ ਗਾੜ ਗਾੜ ਸਾਰੀ ਅਜੇ ਕੱਟੀ ਪੀਂਦੀ ਆ।
ਠੀਕ ਹੈ ਬਾਈ ਜੀ।
ਆ ਤੇ ਜ਼ਿਆਦਾ ਜਾਨਵਰ ਚੰਗਾ, ਬੜੇ ਬੜੇ ਗਾਹਕ ਵੀ ਜੁੜੇ ਆ ਜਿਹੜੀ ਗੱਲ ਆ। ਤੇ ਚਲੋ ਜੇ ਮਾਲ ਚੰਗਾ ਲੋਕਾਂ ਦੇ ਘਰ ਘੱਲਿਆ ਆ ਤੇ ਵੀਰ ਭਰਾ ਫੇਰ ਹੀ ਆਉਂਦੇ।
ਹਾਂ ਹਾਂਜੀ, ਇਹ ਰਾਹ ਪਾਈ ਆ।
ਇੱਕ
ਠੀਕ ਹੈ ਜੀ,
ਜੇਰ ਪੂਰੀ ਬਾਟਾ
ਵੀਰ ਜੀ ਹੋਰ ਬੇਨਤੀ ਆ।
ਠੀਕ ਬਾਤ ਆ।
ਜੇਰ ਸੁੱਟੀ ਜਿਹੜੀ ਗੱਲ ਆ।
ਠੀਕ ਬਾਈ ਜੀ।
ਜੇ
ਠੀਕ ਹੈ।
ਇੱਕ ਵੀਰ ਜੀ ਹੋਰ ਬੇਨਤੀ ਆ, ਵੇਖੋ ਕਰੋ ਅਸੀਂ ਮਾਲ ਲਿਆਉਂਦੇ ਆ ਇੱਥੇ, ਸੇਵਾ ਅਸੀਂ ਫੁੱਲ ਕਰਨੀ, ਜੋ ਵੀ ਇਹਨੇ ਖਾਣਾ ਉਹ ਅਸੀਂ ਦੇਣਾ ਵਾ।
ਹਾਂਜੀ। ਹਾਂ, ਸਹੀ ਗੱਲ, ਸਹੀ ਗੱਲ।
ਸੋਨੇ
ਬਾਈ ਚਾਂਸ ਬਗਾਨੇ ਘਰ ਜਾ ਕੇ ਇੱਕ ਅੱਧਾ ਦਿਨ ਪਰਾਉਂਦੀ ਆ ਜਾਂ ਰਸਤੇ 'ਚ ਜਾਂਦੀ ਆ, ਕੋਈ ਦੁੱਧ ਘੱਟ ਵੱਧ ਹੋ ਜਾਂਦਾ, ਮੇਰਾ ਵੀਰ ਕਰਮ ਨਾ ਹੋਵੇ, ਇੱਥੇ ਸਾਡੇ ਨਾਲ ਬਹਿ ਕੇ ਆ ਕੇ ਬਹਿ ਕੇ ਖਲੋ ਕੇ ਸਾਡੇ ਨਾਲ ਗੱਲ ਕਰ।
ਹਾਂ ਹਾਂਜੀ, ਗੱਲ ਕਰੇ। ਠੀਕ ਹੈ, ਠੀਕ ਹੈ, ਸਹੀ।
ਨਾ।
ਅਸੀਂ ਕਿਸੇ ਕੋਲੋਂ ਇਨਕਾਰ ਨਹੀਂ ਕਰਦੇ।
ਹਾਂ, ਸਹੀ ਗੱਲ, ਸਹੀ ਗੱਲ।
ਆਹੋ, ਉਹ ਫਿਰ ਥਾਂ ਜਾ ਕੇ ਹੋ ਜਾਂਦੀ ਆ।
ਵਧੀਆ, ਕਈ ਓਪਰੇ ਥਾਂ ਹੋ ਜਾਂਦੀਆਂ ਆ, ਅੱਡਾ ਪਛਾਣ ਕੇ ਹੋ ਜਾਂਦੀਆਂ।
ਜਿਹੜੀ ਗੱਲ ਆ ਆਪਣੇ ਵੱਲੋਂ ਨਾ, ਚਲੋ ਸਾਰੇ ਵੀਰ ਭਰਾ ਦੇ ਚੈਨਲ ਤੇ ਵੇਂਦੇ ਹੀ ਆ, ਅਸੀਂ ਥੋੜੀ ਜਿਹੀ ਮੈਂ ਦੁੱਧ ਵਾਲੀ ਨੂੰ ਹੱਥ ਪਾਉਂਦੇ ਜ਼ਿਆਦਾ।
ਸਹੀ ਗੱਲ, ਸਹੀ ਗੱਲ।
ਪੈਸਿਆਂ ਪੂਸਿਆਂ ਦੀ ਤੇ ਗੱਲ ਆ ਜਾਂਦੀ ਬਾਅਦ ਦੀ, ਪਹਿਲਾਂ ਖੁਰਲੀ ਦੇ ਡੰਗਰ ਤੇ ਬੱਝਾ ਜੱਚੇ।
ਹਾਂਜੀ,
ਹੁਣ ਵੀ ਦੋ ਵੇਗੀਆਂ ਜੇ ਸਵੇਰ ਤੋਂ
ਸਹੀ ਗੱਲ, ਸਹੀ ਗੱਲ। ਠੀਕ ਆ, ਵੱਡੀਆਂ ਵਾ।
ਆਹ ਮਈਆਂ ਵੇਖੀਆਂ ਵੀਰ, ਆਹ ਕਿਹੜੇ ਕਿਹੜੇ ਯਵਰ ਮਈਆਂ
ਮੈਂ ਪਟਿਆਲੇ ਚੱਲੀਆਂ,
ਠੀਕ ਹੈ ਭਾਈ।
ਇਹ ਜਾਣੀਆਂ ਪਟਿਆਲੇ ਵਿੱਚ ਸਵੇਰੇ ਹਲੇ ਸਾਈ ਦੇ ਗਏ ਆ।
ਠੀਕ,
ਇਹ ਜੋ ਚੀਜ਼ ਖੋਲ ਕੇ ਵਿਖਾਉਣੀ ਆ।
ਫਿਰ ਸਾਹੀਵਾਲ ਦੀ ਵਹਿੜ ਚੰਗੀ ਇੱਕੀ ਬਾਈ ਕਿਲੋ ਵਾਲੀ, ਉਹ ਵੀ ਵੇਖੀ ਆ।
ਸਹੀ ਗੱਲ, ਸਹੀ ਗੱਲ।
ਇਹ ਕੇ ਝੋਟੀ ਜੇ ਦੋਵੇਂ ਸੂਣ ਵਾਲੀਆਂ ਵੀਰ ਜੀ, ਇਹ ਇਹ ਦੋਵੇਂ ਵੇਗੀਆਂ ਜੇ।
ਠੀਕ ਹੈ ਬਾਈ, ਇਹ ਵੀ ਝੋਟੀ ਵਿਕੀ। ਠੀਕ ਹੈ ਬਾਈ।
ਆਪਣਾ ਤਿਆਰ ਮਈਆਂ ਪਟਿਆਲੇ ਜਾਣੀਆਂ ਸਵੇਰੇ
ਲਾਓ ਮਾੜੀ ਜੀ।
ਹਾਂ,
ਸੱਤੇ ਮਨੇਰੇ
ਇਹ ਵੀ ਸੂਣ ਵਾਲੀ ਆ, ਦੂਜੇ ਸੂਏ ਸੂਣਾ ਇਹਨੇ ਵੀ।
ਬਹੁਤ ਜ਼ਿਆਦਾ।
ਠੀਕ ਹੈ ਬਾਈ।
ਜੇ ਵੀਰ ਮਾਲ ਸਾਫ ਸੁਥਰਾ ਨਾ ਤੇ ਭਾਅ ਨਾ ਤੇ ਫੇਰ ਹੀ ਕੋਈ ਲੈਂਦਾ ਜਿਹੜੀ ਗੱਲ।
ਹਾਂਜੀ ਹਾਂਜੀ। ਇਹ ਵੱਡੀ ਆ ਝੋਟੀ ਬਾਈ ਕੋਲ ਤੇ ਦੋ ਵਿਕੀਆਂ ਆ ਤੇ ਇਹ ਵੇਚਣ ਵਾਲੀ ਆ। ਤਾਂ ਵੱਡੀ ਝੋਟੀ ਬਾਈ ਨੂੰ ਫੋਨ ਕਰ ਸਕਦਾ, ਫੋਨ ਦੇ
ਅਸਲ ਚੀਜ਼
ਹਾਂਜੀ ਹਾਂਜੀ,
ਮੁੱਲ ਹੋਊਗਾ। ਬਹੁਤ ਸੋਹਣੇ ਬ੍ਰਾਂਡ ਦੇ ਪੀਸ ਬਾਈ ਨੇ ਕੱਢ ਕੇ ਆਂਦਾ ਅੱਜ, ਮਨ ਖੁਸ਼ ਹੋ ਗਿਆ, ਪੂਰਾ ਸੋਹਣਾ।
ਵੱਡੀ
ਜ਼ਿਆਦਾ ਚੰਗਾ।
ਠੀਕ ਹੈ ਬਾਈ ਜੀ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਓ, ਸਾਡੇ ਨਾਂ ਤੇ ਨਹੀਂ ਝੋਟੀ ਦੇ ਨਾਂ ਤੇ ਕਮੈਂਟ ਮਾਰਿਓ,
ਹਾਂਜੀ,
ਹਾਂ,
ਠੀਕ ਹੈ।
ਦੱਸਿਓ ਵੀ ਕੀ
ਜੇ ਚੰਗਾ ਚੀਜ਼ ਆ ਮਾਰੋ,
ਸਹੀ
ਕਿੱਦਾਂ ਦਾ ਜਾਨਵਰ ਲੱਗਾ।
ਜੇ ਸਾਡਾ ਮਨ ਖੁਸ਼ ਹੋਊਗਾ ਤਾਂ ਅਸੀਂ ਹੋਰ ਵੱਧ ਤੋਂ ਵੱਧ ਚੰਗੀ ਚੀਜ਼ ਲਿਆ ਕੇ
ਚੰਗੇ ਲਿਆਵਾਂਗੇ।
ਸਹੀ ਗੱਲ,
ਦੇਵਾਂਗੇ ਭੈਣ ਭਰਾਵਾਂ ਨੂੰ।
ਮੈਂ ਨਾ ਵੀਰ ਬੰਬ ਪੀ ਸੁੱਟਾਂਗੇ ਸਵੇਰੇ, ਵੀਹ ਕਿਲੋ ਵਾਲੀ ਮਹੀਂ ਆ ਜਿਹੜੀ ਤਾਜ਼ੀ ਸੂਈ ਆ, ਤੇ ਮਹੀਂ ਪਾਵਾਂਗੇ।
ਸਹੀ ਗੱਲ ਬਾਈ। ਹਾਂ,
ਆ ਲੇਵੇ ਦਾ ਪੰਡਾਲ ਹੀ ਲਾਇਆ, ਸਵੇਰੇ ਦਸ ਗਿਆਰਾਂ ਵਜੇ ਪਹੁੰਚ ਜਾਣਾ।
ਹੁਣ ਬਸ ਮਾਲ ਵੱਡੇ ਵੱਡਾ ਦੁੱਧ ਵਾਲਾ ਲਿਆਇਆ ਕਰੋ ਵਧੀਆ।
ਮੈਂ ਨਾ ਵੀਰ ਦੁੱਧ ਵਾਲੀ ਮਹੀਂ।
ਅਸੀਂ ਇੱਕ ਨਹੀਂ ਇਹ ਵੀ ਅੰਮ੍ਰਿਤਸਰ ਜ਼ਿਲ੍ਹੇ ਜਾਂ ਚਾਲੀ ਜ਼ਿਲ੍ਹੇ ਘੁੰਮ ਜਾਣੇ ਲਾਗੋ ਲਾ ਕੇ ਅਸੀਂ ਘੁੰਮ ਜਾਂਦੇ ਆ,
ਲਾਗੋ ਚਾਰੇ ਜ਼ਿਲ੍ਹੇ। ਠੀਕ ਹੈ ਬਾਈ ਜੀ।
ਪਤਾ ਗੱਲ ਕੀ ਵੀਰ, ਚਲੋ
ਕਿੱਥੋਂ ਦੱਸ ਪੈ ਜੇ।
ਤੇ ਜੇ ਕਿੰਨੇ ਵੀਰ ਨੇ ਮਾਲ ਵੇਚਣਾ ਹੋਏ ਆਪਣੇ ਘਰੋਂ ਤਾਂ ਫੋਨ
ਮੰਨਦੇ ਆ
ਹਾਂ ਹਾਂ, ਫੋਨ ਕਰੋ।
ਵੀ ਕਰ ਸਕਦਾ।
ਮੰਨਦੇ ਆ ਵੀਰ, ਚਲੋ ਹਰਿਆਣੇ ਦੀ ਮੈਂ ਵੀ ਦੁੱਧ ਕੱਢਦੀ ਆ, ਪਰ ਇੱਧਰ ਵੀ ਬੜੀ ਬੜੀ ਫਨਕਾਰ ਮਹੀਂ ਜਿਹੜੀ ਦੁੱਧ ਵਾਲੀ, ਤੇ ਫਿਰ ਇੱਧਰ ਦੀ ਦੇਸੀ ਮਹੀਂ ਆ, ਇੱਧਰ ਦੀ ਦੇਸੀ ਮਹੀਂ ਆ ਨਾਮੀ, ਪਰ ਮੈਟ ਜਿੱਡਾ ਚੱਡਾ ਹੀ ਆ।
ਹਾਂਜੀ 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 ਹਾਂਜੀ, ਸਹੀ ਗੱਲ ਆ। ਆਪੋ ਆਪਣਾ ਵਧੀਆ ਆ, ਉਧਰ ਹੀ ਵਧੀਆ, ਇੱਧਰ ਹੀ ਵਧੀਆ, ਸਾਰੇ ਵਧੀਆ। ਸਹੀ ਗੱਲ ਹੈ।
ਸਵੇਰੇ ਆਉਣੀ ਦਸ ਵਜੇ,
ਬੜੀ ਵੱਡੀ
ਠੀਕ ਹੈ ਬਾਈ ਜੀ, ਸਾਰੇ ਥਾਂ
ਚੰਗੀ ਨਾਮੀ ਮਹੀਂ।
ਅਸੀਂ ਸਵੇਰੇ ਉੱਠਦੇ ਸਾਰ ਹੀ ਗਾਹਕ ਦੀ ਸੁੱਖ ਮੰਗੀ ਦੀ ਆ ਵੀ ਗਾਹਕ ਇੱਕ ਰੱਬ ਦਾ ਰੂਪ ਆ, ਸਾਡੇ ਘਰ ਜਿਹੜਾ ਆਵੇ ਮੁੜ ਕੇ ਨਾ ਜਾਵੇ ਤਾਂ।
ਵਧੀਆ। ਹਾਂਜੀ, ਸਹੀ ਗੱਲ ਆ। ਗਾਹਕ ਆਊਗਾ ਤੇ ਫੇਰ ਹੀ ਮਾਲ ਜਾਊਗਾ,
ਹਾਂ, ਫੇਰ ਹੀ ਗਾਹਕ ਦੇ ਨਾਲ ਸਾਡਾ ਕੰਮ ਆ।
ਬਿਲਕੁਲ ਬਿਲਕੁਲ ਹਾਂਜੀ।
ਗਾਹਕ ਦਾ ਪਰਿਵਾਰ ਆ।
ਹਾਂਜੀ ਹਾਂਜੀ,
ਸਹੀ ਗੱਲ, ਗਾਹਕ ਹੈ
ਆਹੋ, ਦੁਕਾਨ ਕਾਹਦੀ ਹੈ ਜੇ ਗਾਹਕ ਹੀ ਨਹੀਂ?
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਓ, ਜਿਹੜੇ ਕਿ ਵੀਰ ਭਰਾ ਨੂੰ ਝੋਟੀ ਲੱਗਦੀ ਆ ਤੇ ਫੋਨ ਕਰੇ।
ਨਹੀਂ। ਹਾਂਜੀ, ਹਾਂ, ਅੱਜ ਬਾਈ ਨੇ ਕਿਹਾ ਵੀ ਝੋਟੀ ਦੇ ਇਹਦਾ ਅੱਗੇ ਕਮੈਂਟ ਮਾਰੇ ਸੀ, ਝੋਟੀ ਦੇ ਨਾਂ ਦੇ ਕਮੈਂਟ ਮਾਰਨੇ ਆ।
ਤੇ ਬਾਕੀ ਲੈਣੀ ਦੇਖੋ ਬਚਨੇ ਆ,
ਬਹੁਤ ਸੋਹਣੇ ਸੁੰਦਰ।
ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ ਅਸਲ
ਠੀਕ ਹੈ ਬਾਈ।
ਇਹ ਹੱਥ ਹੀ ਛਾਪ ਗਿਆ ਜੀ।
ਜਾਨਵਰ ਆ। ਇਹ ਵੀਰ ਮਹੀਂ ਦੇ ਅੰਦਰੋਂ ਬੱਚਾ ਨਿਕਲਿਆ, ਜੇਲ ਨਿਕਲੀ, ਸਵੇਰ ਦੇ ਪੱਠੇ ਨਹੀਂ ਖਾਦੇ, ਹੁਣ
ਵਧੀਆ। ਹਾਂ ਹਾਂ,
ਖਾਣ ਲੱਗੀ ਹੈ।
ਪੱਠਾ ਚੁੱਕੂਗੀ, ਪਰ ਝੋਟੀ ਨੂੰ ਪਰਵਾਹ ਕੋਈ ਨਹੀਂ,
ਕੋਈ ਪਰਵਾਹ ਨਹੀਂ, ਪੱਠੇ ਖਾਣ ਦੀ ਜਾਵੇ, ਗਾਲੀ ਗੁਲੀ ਕਰਨ ਦੀ, ਬਹੁਤ ਸੋਹਣੀ ਵਧੀਆ।
ਗੱਲ ਹੀ ਕੋਈ ਨਹੀਂ। ਮੈਂ ਨਾ ਵੀਰ ਜਾਨਵਰ ਆ, ਗੱਲ ਕਾਦੀ
ਜਵਾਕ ਵੀ ਪਲਿਆ ਵੱਡਾ ਹੈ। ਠੀਕ ਜੇ, ਠੀਕ ਹੈ ਬਾਈ,
ਠੰਡੇ ਸੁਭਾਅ ਵਾਲੀ ਝੋਟੀ ਆ, ਪਰ ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ,
ਡਰਾਈਵਰ ਝਗਦਾ ਵੀ ਗੱਡੀ ਦੇ ਵਿੱਚ ਇਹਨੇ ਹਿਲਾਰਾ ਦੇਣਾ, ਪਰ ਕਰਮਾਂ ਜੀ ਕਿੱਥੇ ਪੈਰ ਰਾਤਾ ਹਿੱਲੀ ਨਹੀਂ ਉੱਥੇ।
ਠੀਕ ਹੈ ਬਾਈ।
ਇਹ ਸੌ ਪੂਰੀਆਂ ਹੋਣ ਪਰ ਪਹਿਲਾ ਨੰਬਰ ਹੋਊ ਇਹਦਾ, ਜਿਹੜੀ ਗੱਲ ਆ।
ਹਾਂ, ਸਹੀ ਗੱਲ, ਸਹੀ ਗੱਲ ਬਾਈ, ਸਹੀ ਗੱਲ।
ਸੌ ਸੌ ਹੀ ਆ।
ਸਿਰਾ ਆ ਸਿਰਾ ਢੇਰੀ।
ਵੱਡੀ ਬੂਰੀ ਆ, ਰਿਕਾਰਡ ਵਾਲੀ ਬੂਰੀ ਆ, ਇਹ ਕੋਈ ਬਰੀਡਰ ਬੰਦਾ, ਕੋਈ ਸਮਝਦਾਰ ਬੰਦਾ ਵਧੀਆ, ਉਹਨੇ ਆਪੇ ਪਰਖ ਕਰ ਲੈਣੀ ਹੈ ਵੀ ਪੀਸ ਹੈਗਾ।
ਮੈਂ ਨਾ ਵੀ ਚਲੋ ਵੀਰ, ਉਹਨਾਂ ਪੈਸੇ ਮੰਗੇ ਸੀ ਜਿਹੜੀ ਗੱਲ ਆ, ਤੇ ਚੰਗੇ ਚੰਗੇ ਨਾਮੀ ਬੰਦਿਆਂ ਰੁਪਈਏ ਲਾਏ ਵੀ ਸੀ।
ਹਾਂ, ਅੱਛਾ ਅੱਛਾ,
ਤੇ ਜਿਹੜੀ ਗੱਲ ਆ, ਉਹਨਾਂ ਨੂੰ ਅਸੀਂ ਬਸ ਜਦੋਂ ਪੈਸੇ ਮੰਗ ਲਏ, ਕੂਣ ਨਹੀਂ ਦਿੱਤਾ ਜਿਹੜੀ ਗੱਲ।
ਠੀਕ ਜੀ।
ਮਾਨ ਕੀਤਾ ਅਗਲਿਆਂ ਨੇ।
ਜਿਹੜੀ ਗੱਲ ਆ,
ਇਹਨੇ ਆਖਿਆ ਦੱਸਿਆ ਮੈਂ ਬੜੀ ਚੰਗੀ ਦੀ ਗੱਲ
ਹਾਂ ਹਾਂ
ਬਹੁਤ ਜ਼ਿਆਦਾ ਝੋਟੀ ਚੰਗੀ ਆ, ਤੇ ਜਿਹੜੇ ਵੀਰ ਭਰਾ ਨੇ ਲੈਣੀ, ਕਰਮਾ ਇੱਕੋ ਦੇ ਬੰਦਿਆਂ 'ਚ ਆ।
ਹਾਂ,
ਇਹਦੀ ਵੀਡੀਓ ਵਿਕ ਜੂਗੀ, ਫਿਰ ਵੀ ਇਹਦੀ ਵੀਡੀਓ ਬਣਾਵਾਂਗੇ, ਦੱਸਾਂਗੇ ਵੀ ਕਿਹੜੇ ਵੀਰ ਨੇ ਲੱਲੀ ਆ।
ਠੀਕ ਜੀ।
ਹਾਂਜੀ
ਤੇ ਫੋਟੋ ਖੇਲੀ ਬਾਈ ਕਹਿੰਦਾ ਫਿਰ ਵਾਲ ਪੇਪਰ ਨਵਾਂ ਲਵਾਵਾਂਗੇ ਤੇ ਇਹਦੇ 'ਚ ਲਵਾਵਾਂਗੇ ਇਹਦੀ ਫੋਟੋ,
ਹਾਂਜੀ
ਹਾਂਜੀ ਹਾਂਜੀ ਹਾਂਜੀ।
ਹਨਾ, ਇਹ ਫੋਟੋ 'ਚ ਲੱਗੂਗੀ।
ਹਾਂਜੀ।
ਲੱਗੂ।
ਠੀਕ ਹੈ ਬਾਈ ਜੀ, ਫਿਰ ਐਡਰੈਸ ਬੋਲ ਦਿਓ ਫਿਰ।
ਵੈਸੇ ਆਪਣਾ ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ ਹਾਂਜੀ, ਲਾਈਕ ਕਮੈਂਟ ਸ਼ੇਅਰ। ਠੀਕ ਜੀ, ਲਾਈਕ ਕਮੈਂਟ ਸ਼ੇਅਰ ਦੱਬ ਕਰੋ।
ਹਾਂਜੀ ਹਾਂਜੀ। ਲਾਈਕ ਕਮੈਂਟ share ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ, ਜਾਨਵਰ ਆਪਣੇ ਕੋਲ ਸਿਰੇ ਸਿਰੇ ਦੇ ਆਉਣਗੇ।
ਹਾਂ, ਠੀਕ ਹੈ ਬਾਈ ਜੀ।
ਤੇ ਬਾਕੀ ਕਈ ਵੀਰ ਕਹਿੰਦੇ ਵੀ ਜੀ ਟਰਾਂਸਪੋਰਟ ਗੱਡੀ ਹੈਗੀ ਆਪਣੇ ਕੋਲ, ਦੂਰ ਤੱਕ ਦਿੱਲੀ ਤੱਕ ਕੋਈ ਮੈਂ ਲੈ ਲੇ ਤੇ ਪਹੁੰਚੂਗੀ।
ਹੂੰ, ਠੀਕ ਹੈ। ਤੇ ਹੁਣ ਮਾਲ ਤੇ ਗਿਆ ਜੰਮੂ ਪਹੁੰਚਿਆ ਹੁਣ।
ਜਿਹੜੀ ਗੱਲ ਹੈ ਜੰਮੂ ਵੀਰ ਜੀ, ਮੈਂ ਨਾ ਵੀਰ ਗੱਡੀ ਬਣੀ ਹੈ ਕਮਰਿਆਂ ਵਾਂਗ, ਕੋਈ ਤਕਲੀਫ ਨਾ ਆਊਗੀ ਡੰਗਰ ਨੂੰ, ਕਹਿੰਦਾ ਦਿੱਲੀ ਤੱਕ ਮਾਲ ਪਹੁੰਚਾਵਾਂਗੇ।
ਠੀਕ ਹੈ। ਹਾਂ ਹਾਂ,
ਬੰਦੀ ਆ, ਵਾਟਰਪ੍ਰੂਫ ਹੀ ਆ ਗੱਡੀ ਕੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ, ਵਾਟਰ ਬੁਲਟ ਪ੍ਰੂਫ ਆ,
ਹਾਂ,
ਰਾਤੋਂ ਰਾਤ ਹੀ,
ਬੁਲਟ ਪ੍ਰੂਫ।
ਬਾਕੀ ਬੰਦੀ ਆ।
ਰਾਤੋਂ ਰਾਤ ਮਹੀਂ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਮਰੇ 'ਚ ਵੱਜੀ ਕਿ ਕਿੱਥੇ।
ਕਿੱਥੇ ਗਈ, ਕਿੱਥੇ ਨਹੀਂ ਗਈ।
ਠੀਕ ਹੈ ਬਾਈ, ਚਲੋ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।